ਅਕਲ ਬਦਾਮ ਖਾਣ ਨਾਲ ਨਹੀਂ ਆਉਂਦੀ, ਧਮਕੇ ਖਾਣ ਨਾਲ ਆਉਂਦੀ ਹੈ। ਵੱਲੋਂ ਲਾਲਾ ਪ੍ਰੀਤ ਮਹਾਲ ਇਹ ਮੁੰਡੇ ਦੇ ਬੋਲ ਆਈਏ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹਾਂ ਆ ਸਿੰਬਰ ਤਾਂ ਮਾਂ ਨਾਲੇ ਧੂਣੀ ਦਾ ਕੰਮ ਆ ਜੂ।
ਹੂੰ
ਆਹ ਕਹਿੰਦੇ ਅੱਗ ਨਹੀਂ ਬਲਦੀ, ਕਿਹਨੂੰ ਲੱਗੂਗੀ ਅੱਗ?
ਅੱਗ ਦਾ ਬਾਲਣ ਸਾਰਾ ਮੁਕਾਤਾ, ਬਾਲਣ ਸਾਰਾ ਮੁਕਾਤਾ।
ਹਾਂ ਕਿਆ
ਬਾਲਣ
ਬੱਲੇ ਮੁੱਕ ਗਿਆ ਹੁਣ ਕਹਿ ਕਰੀਏ?
ਲੈ ਕੇ ਆਈ ਜਿਹੜਾ ਹੋਰ ਪਾਪਾ ਮੈਨੇ ਪਟਾਇਆ ਪੂਲਰ।
ਹਾਂ
ਓ
ਬੰਦੇ ਨੂੰ ਪੁੱਛ ਲੈ ਕਿਆ ਕਰੇੜੀ ਭਰ ਜਾ ਭਰ ਕੇ ਖੜ ਜਾ।
ਪੁੱਛਣਾ ਕਿਆ, ਚੱਕ ਕੇ ਸਿੱਟੀਏ।
ਕਿਆ
ਪੁੱਛਣਾ ਨੂੰ ਕਿਆ, ਜੜਾਂ ਨੂੰ ਹੱਸ ਗਿਆ ਪੁੱਛਣਾ
ਪੁੱਛਦਾ ਪਹਿਲਾਂ ਅਗਲਾ ਮੋੜ ਦੇ ਖੇਤ ਮਾਤੇ
ਹੈ। ਮੋੜ ਤਾਂ ਫਿਰ ਮੁੜਿਆ ਆਉਂਗਾ ਹੋਰ ਕਰਨ।
ਜਗਦੀਪ ਵਾਲਾ ਤਾਂ ਐ ਬਈ ਉਹ ਤਾਂ ਗਿਆ ਵਾ ਅੱਜ।
ਕਿੱਥੇ ਗਏ ਵਾ?
ਅਸਵੀਰ ਤਾਂ ਉੱਥੀ ਆ ਜਾਂ ਮਿਲ ਕੇ ਮੈਂ ਰੰਡੇ ਹੀ ਭੀੜ ਹੈ। ਬਿੰਦਰ ਪਰਸੋਂ ਪਰਸੋਂ ਦਾ ਗਿਆ ਹੋਇਆ, ਕਹਿੰਦਾ ਤਿੰਨ ਸੌ ਦੇ ਉੱਪਰ ਟਰਾਲੀ ਹੋਈ ਫਿਰਦੀ ਹੈ ਮਰੰਡੇ ਬਿੰਦਰ।
ਸਭ ਪਾਸੇ ਭੀੜੇ ਆ। ਕੌਣ? ਜਗਦੀਪ? ਅੱਛਾ, ਤੇ ਬਿੰਦਰ ਦਾ ਤਾਂ ਕੰਮ ਆ ਉੱਥੇ, ਬਿੰਦਰ ਦਾ ਤਾਂ ਆਫਿਸ ਉੱਥੇ।
ਹਾਂ ਹੈਂ ਆਹੋ ਕਹਿੰਦੀ ਭੀੜ ਹੋ ਗਈ, ਪਤਾ ਨਹੀਂ ਭਈਏ ਵੱਧ ਗਏ, ਪਤਾ ਨਹੀਂ ਕਿਆ ਚੱਕਰ ਹੋਇਆ ਹੁਣ ਵਾਲੇ।
ਭੀੜ ਤਾਂ ਹੋਣੀ ਆ ਬਾਈ ਫਿਰ। ਉਹ ਇੱਕ ਵਾਰ ਤਾਂ ਜ਼ੋਰ ਪੈਂਦਾ ਹੀ ਪੈਂਦਾ, ਇੱਕ ਵਾਰ ਤਾਂ ਜ਼ੋਰ ਪੈਂਦਾ ਹੀ ਆ।
ਹਾਂ ਇੱਕ ਮਿੰਟ ਹੁਣ
ਖੜ ਗਿਆ ਭਾਈ।
ਖੜ ਗਿਆ ਫਿਰ ਸਫਾਈ ਖਾਤਰ।
ਹੂੰ ਕੱਲ ਜੀ, ਕੱਲ
ਵਧੀਆ ਇਹ ਤਾਂ ਹੀ ਰਾਜ ਹੋਇਆ ਪਿਆ। ਕਿਆ ਹੁਣ ਦੰਦ ਤਿੱਖੇ ਕਰ ਦੂੰਗੇ ਉਹਦੇ, ਮੈਂ ਕਿਹਾ ਹੁਣ ਦੰਦ ਤਿੱਖੇ ਕਰ ਦੂੰਗੇ ਉਹਦੇ।
ਚਿੱਟੇ ਪਾਈ ਫਿਰਦੇ, ਵਿਹਲੇ ਹੋ ਗਏ ਹੈ।
ਨਾ ਵਧੀਆ ਚੱਲਿਆ ਬਾਈ, ਵਧੀਆ ਚੱਲਿਆ।
ਹੈਂ ਹਾਂ
ਪਤਾ ਨਹੀਂ ਵੀਡੀਓ ਨਵੀਂ ਲਵਾਤੀ ਤੇ ਹੈ ਬਾਈ, ਪਤਾ ਨਹੀਂ ਵੀਡੀਓ ਨਵੀਂ ਲਵਾਤੀ ਤੇ ਦੰਦੇ ਨਵੇਂ ਲਵਾਤੇ, ਹੁਣ ਐਸੇ ਸੋਹਣਾ ਚੱਲਿਆ।
ਬਹੁਤ ਟਾਈਮ ਬਾਅਦ ਸਹੀ ਚੱਲਿਆ।
ਹੂੰ ਐਵੇਂ ਆ ਝੂਏ ਬਦਨਾਮ ਕਰੀਏ, ਠੀਕ ਚੱਲਿਆ ਇਸੋਂ
ਹਾਂ।
ਮਾਰਦੇ ਸਵਾਰ ਕੇ, ਸਵਾਰ ਕੇ ਮਾਰਦੇ।
ਹੈ। ਉਹ ਮਾਰਦਾ ਉੱਧਰ ਹੋਣੀ ਆਇਆ, ਪਤਾ ਨਹੀਂ ਕਿੱਥੇ ਹੈ।
ਉਹ ਤਾਂ ਫਿਰ ਹੌਲੀ ਆਊਗਾ ਭਾਈ ਹੁਣ, ਹੌਲੀ ਆਊਗਾ ਉਹ ਤਾਂ।
ਹੈ ਪਤਾ ਨਹੀਂ ਕਿੱਧਰ ਭਾਈ ਜਿਹੜੇ
ਹਾਂ
ਗੇਟ ਜਿਹਾ ਬੰਦ ਕਰਦਾ।
ਕਹਿੰਦਾ ਭਾਈ ਇਹ ਘੋੜਾ ਭਾਈ ਇਹ ਜਿਹੇ ਲਾਇਆ ਵੀ ਬੂਟੇ ਲਾਉਣ ਹੈ ਬਈ।
ਹਾਂ
ਮੈਂ ਕਿਹਾ ਭਾਈ ਇਹ ਜਿਹੇ ਲਾਇਆ ਬੂਟੇ ਲਾਉਣ।
ਹੂੰ
ਬਸ ਚਾਰ ਦਿਨ ਹੋ ਗਏ ਲੱਗਿਆ ਨੂੰ,
ਉਹਨਾਂ ਨੇ ਕਿਤੇ ਅੱਜੇ ਉਹਨਾਂ ਨੇ ਕਿਤੇ ਅੱਜੇ ਨਿਬੇੜਤਾ ਨਾ।
ਚਾਰ ਦਿਨ ਚਾਰ ਦਿਨ ਹੋ ਗਏ। ਮੈਂ ਕਿਹਾ ਇਹਨਾਂ ਤੇ ਲਵਾ ਲਾ, ਕੱਲ ਗਏ ਲਾਉਣਾ ਸੀ ਉੱਥੇ ਤੇ ਪੰਜ ਸੌ ਪੰਜ ਸੌ ਦਾ ਪੰਜ ਸੌ ਖੱਡਾ ਕੱਢਿਆ ਏ ਦਿਹਾੜੀ ਮੈਂ, ਪੰਜ ਸੌ ਬੂਟਾ ਲਾਤਾ ਇੱਕ ਦਿਹਾੜੀ ਚ ਤਿੰਨ ਭਈਆਂ ਨੇ ਆ ਲਾਇਆ। ਮੈਂ ਚਾਰ ਦਿਨ ਹੋ ਗਏ ਮੈਂ ਢੋਈ ਚਾ। ਹਾਂ
ਉਹਦੀ ਮਸ਼ੀਨ ਦਾ ਕੰਮ ਲੋੜਦਾ।
ਨਾਲੇ ਮੈਂ ਕਿਹਾ ਉਹਨੂੰ, ਮੈਂ ਕਿਹਾ ਤੂੰ ਭਈਏ ਲਾ। ਭਈਏ ਕਹਿੰਦੇ ਸਰਦਾਰ ਜੀ ਚੰਗਾ ਫੋਨ ਨੰਬਰ ਦਿੱਤਾ, ਕਹਿੰਦਾ ਫੋਨੇ ਬਹੁਤ ਬੜਾ ਲੱਗੇ ਰਹੇ ਇੱਕ ਜਿਹੜਾ ਕੱਲ ਨੂੰ ਲਾ ਕੇ ਆਇਆ ਲੈਟਰ ਰਾਹੀਂ ਦੂਰ ਬਹੁਤ ਦੂਰ ਦੂਰ ਤੇ ਆਏ ਇਹਨਾਂ ਨੂੰ ਦੰਦ ਤਾਂ ਖੜੇ ਹੀ ਨਹੀਂ ਇਹ।
ਕਿਹੜਾ ਬਾਈ? ਅੱਛਾ ਅੱਛਾ।
ਪੰਜ ਹਜ਼ਾਰ ਪੰਜ ਹਜ਼ਾਰ ਬੂਟਾ ਲਾਉਣਾ ਕਹਿੰਦੇ ਹੁਣ।
ਵਧੀਆ ਵਧੀਆ, ਮਸ਼ੀਨ ਦਾ ਫਾਇਦਾ ਤਾਂ ਹੀ ਆ ਉਹਦਾ ਕੰਮ ਲੱਗਿਆ ਪਿਆ ਆਪਣਾ।
ਮੈਂ ਕਿਹਾ ਲੱਗੇ ਰਹੋ, ਮੈਂ ਪੰਜ ਹਜ਼ਾਰ ਦਸ ਦਿਨ ਦਾ ਕੰਮ ਹੈ ਇਹਨਾਂ ਦਾ, ਜੇ ਪੰਜ ਸੌ ਰੋਜ਼ ਲਾਉਂਦੇ ਆ।
ਹੂੰ
ਵਧੀਆ ਹੈ।
ਆ ਗਿਆ, ਆ ਗਿਆ ਚੋਬਰ
ਕੌਣ
ਬੰਦਾ ਤੇਰਾ।
ਆ ਗਿਆ? ਆ ਗਿਆ।
ਟਰੈਕਟਰ ਦੀ ਆਵਾਜ਼ ਏਸੀ ਵਰਗੀ ਦੂਰ ਤੋਂ ਪਛਾਣ ਹੋ ਜਾਂਦਾ।
ਉਹ ਇੱਕ ਇਹਨਾਂ ਦਾ ਬ- ਖੜਾ ਆ ਆਪਣੇ ਟਰੈਕਟਰ ਵਾਲੇ ਆਉਂਦਾ ਮੈਂ, ਇਹਦਾ ਟਰੈਕਟਰ ਮੂਹਰੇ ਖੜਾ ਹੈ।
ਹੂੰ
ਮੈਂ ਤੂੰ ਆਪਣੇ ਵਾਲਾ ਹੀ ਲਿਆ ਹੁਣ।
ਫੋਰਡ ਨੂੰ ਕੱਢ ਲਾ ਬਾਹਰ ਉਹਨੂੰ ਵੀ, ਉਹ ਵੀ ਸਾਹ ਸੂਹ ਦਵਾ ਲਓ।
ਲੈ ਕੇ ਆਊਗਾ।
ਉਹ ਵੀ ਜਾਣਦਾ ਤਾਂ ਔਖਾ ਇਹਦਾ ਵੀ ਵੀ ਉਰੇ ਤੇ ਮੋੜ ਲਾ।
ਬਸ ਇਹ ਵੀ ਬਸ ਇੱਕ ਤਾਂ ਫੋਨ ਨਹੀਂ ਚੱਕਦਾ, ਸਵੇਰੇ ਸੱਤ ਫੋਨ ਕਰ ਲਏ ਜਾਂ ਚੱਕੇ ਚੱਕਾ ਕਹਿੰਦਾ ਫਿਰ ਰਿਸ਼ਤੇਦਾਰੀ ਮੈਂ ਗਿਆ ਪਿਆ, ਮੈਂ ਪਹਿਲਾਂ ਦੱਸ ਦਿੰਦਾ।
ਹਾਂ, ਕਿੱਦੇ ਕੈਟਮ। ਹਾਂ, ਇਹ ਤੇ ਖੋਲ ਗੇਟ। ਲੋ ਭਾਈ, ਦਿਖਾਈਏ ਮੈਂ ਕਿਹਾ ਫਾਰਮ ਮੁੰਡੇ ਦਾ, ਮੁੰਡੇ ਦਾ ਫਾਰਮ ਦਿਖਾ ਦਈਏ।
ਹਾਂ
ਇਹ ਆ ਭਾਈ ਫਾਰਮੀ ਦਾ।
ਬੂਟੇ ਲਾਏ ਅੱਠ ਦਸ ਦਿਨ ਹੋ ਗਏ, ਪਾਣੀ ਤੇ ਲਾਉਣਾ ਪੈਣਾ ਗੰਨੇ ਨੂੰ।
ਕਾਹਦਾ ਬੂਟੇ ਲਾਤੇ ਤੇ ਲਾ ਦੋ,
ਹਾਂ, ਲੈ ਮੈਂ ਇਹਦੇ ਨੂੰ ਕਹਿ ਮੈਂ ਕਹਿੰਦਾ ਬੂਟੇ ਸੁੱਕ ਜਾਣਾ।
ਲਾ ਦੇ ਪਾਣੀ ਉਹਨੂੰ ਕਿਹਾ ਹੈ, ਪਾਣੀ ਤੇ ਲਾਉਣਾ ਪੈਣਾ ਬੂਟਾ, ਨਹੀਂ ਫਿਰ
ਬੂਟਾ ਪਾਣੀ ਲਾਉਣੀ ਪੈਣਾ।
ਕਿੱਲੇ ਲਾ
ਨਾ
ਬੂਟੇ ਸੁੱਕਣਾ ਚਾਂਸ
ਦੇਣਾ,
ਨਾ ਸੁੱਕ ਨਾ ਸੁੱਕ ਜਾਣਾ।
ਵੱਧ ਜਾਣਾ। ਹਾਂ ਲਾ ਦੇ ਤੂੰ, ਜੇ ਗੁੱਡ ਤਾਂ ਲਾ ਦੇ ਉਹਨੂੰ, ਮੈਂ ਫਿਰ ਲਾ ਦੇ ਉਹਨੂੰ, ਕਿਆ ਚੱਕਰ ਹੈ ਹੁਣ।
ਕਿੱਲੇ ਲਾ ਦੇਣਾ ਮੁੜ ਤਾਂ।
ਹਾਂ ਨਾ ਹੋਰ
ਹੋ ਇੱਕ ਪਾਣੀ ਲਾ ਕੇ ਜਾਨੂੰ ਫਿਰ ਹੋਰ ਨਿਕਲ ਆਉਣਾ ਗੰਨੇ ਜਿਹੜਾ ਫਸਿਆ ਪਿਆ, ਉਹਦੇ ਬਾਅਦ ਗਾਹਾਂ ਪਾਣੀ ਫੇਰ ਲਾ ਦੂੰ।
ਮੈਂ ਬਸ।
ਇੱਕ ਮੀਂਹ ਦਾ ਨਹੀਂ ਪਤਾ।
ਉਮੀਦ ਦਾ ਤਾਂ ਹੁਣ ਮੇਰੀ ਗੱਲ ਸੁਣ ਲੈ, ਆ ਵੀਹ ਤਰੀਕ ਥਾਈ ਦੇਖ ਲੈ ਇਹਨੂੰ, ਦੇਖ ਲੈ ਦੋ ਤਿੰਨ ਦਿਨ ਦੇਖ ਲੈ, ਖਬਰੇ ਪੈ ਜਾਣਾ ਇਹਨੇ, ਕੋਈ ਪਤਾ ਨਹੀਂ ਸੱਠ ਸੱਤਰ ਪਰਸੈਂਟ ਦੱਸਿਆ ਹੋਇਆ ਤਾਂ
ਆਹੋ।
ਹੂੰ
ਸ਼ੁੱਕਰਵਾਰ ਦਾ ਪੱਕਾ ਮੀਂਹ ਆ, ਪਚਾਸੀ ਹੋ ਗਿਆ।
ਪੱਕਾ ਹੈ।
ਕਾਹਦਾ?
ਬਸ ਫੇਰ ਹੋਊਗਾ
ਕੱਲ ਕੱਲ ਸੱਠ ਦਾ, ਅੱਜ ਅੱਜ ਪਚਾਸੀ ਹੋ ਗਿਆ।
ਨਹੀਂ ਨਹੀਂ, ਕਿਆ ਕਹਿ ਦਿੰਦਾ
ਪੰਜ ਛੇ ਦਿਨ ਸਹੀ,
ਸ਼ੁੱਕਰਵਾਰ ਦਾ ਦੋ ਦੋ ਕੁ ਦਿਨ ਦੱਸਿਆ ਵਾ।
ਪੰਜ ਛੇ ਦਿਨ ਸਹੀ, ਛੇਵੇਂ ਨੂੰ
ਸ਼ਨੀਵਾਰ ਦਾ ਗੈਪ ਆ, ਐਤਵਾਰ ਦਾ ਫਿਰ ਮੀਂਹ ਆ।
ਆਇਆ ਸ਼ੁੱਕਰਵਾਰ ਨੂੰ ਦੇਖ ਲੈ, ਛੇ ਦਿਨ ਹੈ ਅੱਜ ਐਤਵਾਰ ਹੋਇਆ,
ਕੱਲ ਇੱਕ ਵਾਰ ਬੱਦਲਬਾਈ ਹੋ ਗਈ ਸੀ, ਬੱਦਲਬਾਈ ਤਾਂ ਹੁਣ ਵੀ ਹੋਈ ਵੀ ਆ।
ਸਾਲਾ ਬੂਟਾ
ਆਈ ਨਹੀਂ ਸੁੱਕਦਾ ਹੈਗਾ।
ਹੈ ਉਹ
ਨਹੀਂ ਤਾਂ ਮੈਂ ਨਹੀਂ।
ਨਹੀਂ ਨਹੀਂ ਆਈ ਨਹੀਂ ਸੁੱਕਦਾ ਹੈਗਾ ਬੂਟਾ,
ਕਾਲਾ ਕਾਲਾ ਬੱਦਲ ਤਾਂ ਹਰੇ ਵੀ ਹੈਗਾ।
ਬਾਅਦ ਬਣਨ ਲੱਗ ਗਏ ਬੱਦਲ।
ਸ਼ੁੱਕਰਵਾਰ ਦਾ ਮੀਂਹ ਪੈ ਜਾਣਾ ਫਿਰ।
ਅੱਜ ਅਖਬਾਰ ਨੂੰ ਦੱਸਿਆ ਵੀ ਹਰਿਆਣਾ ਜਾਂ ਪੰਜਾਬ 'ਚ ਵਰਖਾ ਹੋਊਗੀ ਅੱਜ।
ਬਸ ਫਿਰ
ਅੱਜ ਅੱਜ ਤਾਂ ਮੁਸ਼ਕਿਲ
ਹਾਂ, ਨਾ ਮੁਸ਼ਕਿਲ ਹੈ ਰਾਤ ਨੂੰ।
ਇਹਦਾ ਕਿਆ ਆਇਆ ਬੱਦਲ ਹੋ ਤਾਂ ਦੇਣ ਮੋਟੇ ਮੋਟੇ ਜੇ
ਰਾਤ ਅਸੀਂ ਟੋਕਾ ਟੋਕੇ ਹਟਦੇ, ਅਚਾਰ ਪਾਉਣ ਲੱਗੇ ਤੇ ਲੰਬੂ ਵਾਲਾ ਕਾਹਨੂੰ ਢੱਕਣਾ।
ਹੈ।
ਅਸੀਂ ਪੈ ਗਏ, ਅੱਖੇ ਨਹੀਂ ਖੁੱਲੀ, ਥੱਕੇ ਹੋਏ ਤੇ ਦੋ ਦਿਨ ਦੇ ਮੀਂਹ ਪਿਆ ਜਦ ਮੈਂ ਪੰਤਾਲੇ ਪੂਰੇ ਚੱਲ ਗਏ। ਮੈਂ ਕਿਹਾ ਭੈਣ ਦਾ ਹੋ ਜਾਂਦਾ
ਹੋ ਗਿਆ ਕੰਮ ਬਈ, ਬਣ ਗਿਆ ਤੇ ਬਣ ਗਿਆ ਚਾਰ।
ਕੋਈ ਨਹੀਂ ਪਿਆ ਫਰਕ, ਕੋਈ ਨਹੀਂ ਪਿਆ ਫਰਕ।
ਹੂੰ
ਹਾਂ, ਹਾਏ ਹਾਏ।
ਹਾਂ ਠੀਕ ਹੈ।
ਇਹ ਭਾਈ ਦਾ ਫਾਰਮ ਹਾਊਸ, ਮੱਝਾਂ ਐਟਮਾਂ ਬਹੁਤ ਲਾਈ ਮੁੰਡੇ ਨੇ।
ਹੈ ਐ ਤਾਂ ਸਾਰੀ ਲਈ ਗਿਆ ਧਨੀਆ ਧੁਨੀਆ ਸਾਰਾ ਕੁਝ ਯਾਰ ਪੀਏ ਕੋਲ ਫਾਇਦਾ ਹੈ, ਇੱਕੀ ਸੌ ਰੁਪਏ ਲਈ ਜਾਣਾ।
ਹੈਂ, ਧਨੀਆ ਧੁਨੀਆ ਲਮ ਗੱਲਮ ਖਾਸਾ ਕੁਛ।
ਮੈਂ ਏਦਾਂ ਹੁਣ ਮੈਂ ਸਾਰੀ ਵਾਲੀ ਮਸ਼ੀਨ ਵੀ ਲਿਆਂਦੀ ਲਾਹੌਰ ਲਾਂਦਰ ਆ, ਬਸ ਠੀਕ ਆ ਹੁਣ ਉਹ ਸਾਰਾ ਕੰਮ ਲੋਟ ਆ ਇਹਦਾ ਮੈਂ ਵਾਲਾ ਉੱਥੇ ਆ ਬਈ।
ਹੂੰ ਕਿੱਥੇ ਆ? ਦਿਖਾਈ ਮਸ਼ੀਨ।
ਚੋਣ ਲੱਗਿਆ
ਹਾਂ ਹਾਂ, ਚੋਣ ਲੱਗਿਆ ਜੀ ਰੱਜ ਦੇ ਕਿੱਥੇ ਆ ਮਸ਼ੀਨ?
ਚੋਲਾ ਹੋਣੀ ਉਹ। ਹਾਂ, ਉਹਦਾ ਗਲਾਸ ਕੱਢੇ ਆ। ਇਹਦੇ ਇਹ ਕਿਤੇ ਘੱਟ ਆ ਇਟਲੀ ਨਾਲੋਂ ਫਾਰਮ ਨਾਲੋਂ।
ਕਹਿੰਦਾ ਕੋਈ ਕਿੱਤਾ ਨਹੀਂ ਹੈਗਾ ਸਾਲਾ, ਕਹਿੰਦਾ ਡੰਗਰ ਦਾ, ਕਹਿੰਦਾ ਕਹਿੰਦਾ ਪੂਰੇ ਹੀ ਹੁੰਦੇ ਬੰਦੇ।
ਦੋ ਮੈਸਾਂ ਦੋ ਗਏ ਆ ਉਈਓ, ਕਿਆ ਕੰਮ ਆ ਇਹ?
ਆ ਭਈਆ ਦੇਖੋ ਅੱਗੇ ਲੈ ਆ। ਠੀਕ ਹੈ ਸੌਦਾ, ਇਹ ਬਾਜੀ ਗਏ ਪਿੱਛੇ ਲਾ ਲਾ, ਛੋਟੀ ਹੈ, ਇੱਕੋ ਇੱਕੇ ਕਹਿਣ ਲੱਗਦੀ ਹੈ,
ਹੂੰ
ਹੂੰ।
ਬਸ ਠੀਕ ਹੈ।
ਇਹ ਬਿਜਲੀ ਵਾਲੀ ਆ, ਬਿਜਲੀ ਆ।
ਜਿਹੜੀ ਇਹ ਜੀਰੇ ਭਾਈ ਪੰਜ ਚਾਰ
ਹਾਂ ਵੀ ਇਨਵੇਟਰ ਪਰ ਵੀ ਚੱਲਦੀ ਆ।
ਬਿਜਲੀ ਨਾਲ ਚੱਲਦੀ ਹੈ, ਇਨਵੇਟਰ ਨਾਲ ਵੀ ਚੱਲਦੀ ਹੈ। ਜਿਹੜੀ ਜਿਹਨੇ ਇਹ ਪੰਜ ਚਾਰ ਗਾਂ ਰੱਖੀਆਂ ਵੀ ਉਹਨੂੰ ਫਾਇਦੇ ਚ ਹੈ।
ਹੂੰ
ਜੇ ਹੈਗੀਆਂ ਜ਼ਿਆਦਾ ਫਿਰ ਕੰਪਰੈਸ਼ਰ ਵਾਲੀ ਬੜੀ ਲਵਾ ਲਾ।
ਤਾਂ ਵੀ ਚੱਲੀ ਜਾਂਦੀ ਆ।
ਨਹੀਂ, ਜੇ ਜ਼ਿਆਦਾ ਜ਼ਿਆਦਾ
ਹੈ
ਕਿੰਨਾ
ਜ਼ਿਆਦਾ ਉਹ ਜ਼ਿਆਦਾ ਜੁਗਾੜ ਬਣਾਉਣਾ ਬਹੁਤ ਔਖਾ।
ਆਹੋ, ਇਹ ਗਲੀ ਕਿ ਗਰਮ ਹੋਣੀ ਹੈ। ਹਾਂ, ਆਹ ਠੀਕ ਹੈ ਸੌਦਾ, ਆਹ ਸੌਦਾ ਲੋਟ ਹੈ।
ਇੱਕ ਇੱਕ ਲੱਖ ਰੁਪਈਆ ਲੱਗਦਾ ਜੁਗਾੜ ਪਰ।
ਆਹੋ ਫਿਰ
ਕਿੰਨਾ ਕੁ ਟਾਈਮ ਲੱਗਦਾ ਚੋਣ ਨੂੰ ਗਿਆ ਇੱਕ ਬਾਈ?
ਦੋ ਮਿੰਟ।
ਦੋ ਤਿੰਨ ਮਿੰਟ ਬਾਅਦ ਚਾਰ ਥਣਾਂ ਨੇ ਇੱਕ ਵਾਰ ਚ ਹੋ ਜਾਣਾ ਇਹਨੇ।
ਦੋ ਤਿੰਨ ਮਿੰਟ
ਤੇ ਤੇਰਾ ਤਾਂ ਚਾਰ ਪੰਜ ਮਿੰਟ ਦਾ ਕੰਮ ਆ ਬਸ।
ਹੈ
ਲੈ
ਹੂੰ
ਪੱਪਾ ਨੇ ਦੋ ਥਾਂ ਫੜ ਕੇ ਜੋੜੇ ਨੇ, ਚਾਰੇ ਜੋੜੇ ਇੱਕ ਵਾਰੀ।
ਹਾਂ, ਫਰਕ ਹੈ।
ਉਹ ਫਰਕ ਤਾਂ ਇਹੋ ਹੈ।
ਕਈ ਵਾਰ ਟੱਪਣ ਲੱਗ ਜਾਂਦੀ ਆ ਇਹ, ਫਿਰ ਟਾਈਮ ਲਾ ਦਿੰਦੀ ਆ।
ਨਹੀਂ ਨਹੀਂ, ਜੇ ਜੁਗਾੜ ਬਣਾਇਆ ਵਾ ਹੋਵੇ ਉਹ ਮੈਂ ਬਾੜੀ ਉੱਥੇ ਚੋਈ ਆ, ਜਿਕੜਾ ਆਪਾਂ ਊਂ ਬਣਾ ਦਿੰਦੇ ਆ, ਉਹਦੇ ਤਾਂ ਉਹਦੇ ਬਾਅਦ ਨਹੀਂ ਹਿੱਲ ਸਕਦੀ।
ਕਿਹੜਾ ਜੁਗਾੜ? ਆਹੋ, ਜੇ ਲੱਦੀ ਉਹਦੇ ਨਾਲ ਵੱਜ ਜਾਂਦੀ ਨਾ, ਇਹ ਤਾਂ ਐਂ ਘੁੰਮ ਜਾਂਦੀ ਆ ਫਿਰ।
ਹਾਂ, ਜਿਕੜਾ ਹੁਣ ਇੱਥੇ ਬਣ ਗਿਆ ਸਾਈਡ ਤੇ ਮੰਨ ਕੇ ਚੱਲ, ਉੱਥੇ ਗਏ ਬਾਹਰ, ਜਦੇ ਪਿੱਛੇ ਲਾ ਕੇ ਉਹਦਾ ਸਕੰਜਾ ਖਾਣਾ ਲਾ ਦੇ,
ਜੇ ਕੁਝ ਵੀ ਜੇਕਰ ਕੋਈ ਬਿੱਲੀ ਬੁੱਲੀ ਆ ਗਈ, ਡਰ ਗਈ, ਫਿਰ ਪਿੱਛੇ ਨੂੰ ਵੜ ਜਾਂਦੀ, ਫਿਰ ਲਾਉਣੀ ਪੈਂਦੀ ਖੋਲ ਕੇ ਮਸ਼ੀਨ, ਆਪੇ ਖੁੱਲ ਜਾਂਦੀ ਆ।
ਆਪੇ ਖੁੱਲ ਜਾਂਦੀ ਹੈ।
ਲਾਈਟ ਲਾਈਟ ਲਾਈ ਵੀ, ਲਾਈਟ ਵਾਲੀ
ਫਿਰ ਸਕੰਜਾ ਲੋਟ ਆ ਬਾਈ ਫਿਰ।
ਗੱਲ ਗੱਲ ਸੁਣ, ਉਹ ਰਬੜ ਦਾ ਉੱਥੀ ਪਊਗੀ ਜਾ ਕੇ।
ਹੈਂ,
ਉਹ ਉਹ ਮਿਸਤਰੀ ਲੈ, ਤੇਲ ਹੈਗਾ, ਤੇਲ ਹੈਗਾ ਤੇਲ ਵਿੱਚ ਲੈ ਜੂਗਾ ਉਹ ਉਹ ਕੱਲ੍ਹ ਨੂੰ।
ਹੂੰ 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 ਬਸ ਠੀਕ ਹੈ।
ਮੋਟਰ ਅੱਧੇ ਦੀ ਹੋਣੀ ਆ ਇਹ ਨਾ, ਅੱਧੇ ਕੁ ਦੀ ਹੈ, ਤਾਂ ਹੀ ਰਿਵੇਟਰ ਚੱਲਦੀ ਹੈ।
ਹਾਂ, ਇੰਨੇ ਕੁ ਦੀ। ਹੂੰ, ਦੁੱਧ ਲਾ ਦੂਗਾ ਪਹਿਲਾਂ।
ਹਾਂ, ਇੱਕ ਇੱਕ ਗਾਂ ਚੋਂਦੀ ਆ। ਇਹ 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 ਦੂ- ਉਹ ਸਾਰੀ ਬੜੀ ਆ।
ਠੀਕ ਹੈ, ਠੀਕ ਹੈ। ਆ ਪੈਪ ਭਰ ਉੱਥੇ ਜਾਂਦਾ ਹੋਣਾ ਫਿਰ। ਕਿਹੜਾ? ਆ ਪੈਪ ਭਰ ਕੇ ਜਾਂਦਾ ਹੋਣਾ
ਨਹੀਂ, ਇਹ ਤਾਂ ਹਵਾ ਵਾਲੇ ਆ।
ਚਾਰ ਚਾਰ
ਨਾ, ਜਿਹੜਾ ਦੁੱਧ ਵਾਲਾ ਕਿਹੜਾ ਹੈ?
ਦੁੱਧ ਵਾਲਾ ਤਾਂ ਇੱਧਰ।
ਅੱਛਾ, ਆਹ ਦੁੱਧ ਵਾਲਾ ਆ ਗਿਆ, ਐ ਵਿੱਚ ਗਿਰ ਜਾਣਾ ਇਹਦੇ।
ਹੂੰ
ਚਾਰ ਚਾਰ ਗਾਂ ਚੋਂਦੀ ਆ ਇਕੱਠੀ, ਇਹ ਸਾਰੀ ਬੜੀ ਆ।
ਆਹੋ, ਬੜੀ ਚੋ ਦਿੰਦੀ ਆ। ਠੀਕ ਆ, ਹੈ ਸੌਦਾ ਪੰਜ ਚਾਰ ਗਾਇਆਂ ਲੋਟ ਹੈ ਬਸ।
ਹੂੰ ਘਰ ਨੂੰ ਲੋਟ।
ਉਹ ਗੋਡਿਆਂ ਦੇ ਨਹੀਂ ਕੰਮ ਹੁੰਦਾ। ਬੈ- ਬੈਠ ਕੇ ਆਦਮੀ ਨੂੰ ਦੀਵੀਂ ਔਖਾ,
ਮੈਂ ਕਿਹਾ ਠੀਕ ਹੈ, ਆਹ ਸੌਦਾ ਲੋਟ ਹੈ।
ਗੋਡਿਆਂ ਦੇ ਨਹੀਂ ਕੰਮ ਹੁੰਦਾ।
ਨਹੀਂ ਦੇਖੀ ਆ, ਹੁਣ ਇੱਕ ਬੰਦਾ ਬਾਹਰ ਅੰਦਰ ਹੋਇਆ ਵਾ, ਜਿਹੜਾ ਮਰਜ਼ੀ ਚੋ ਲੈਣਾ ਹੈ ਕਿ ਨਹੀਂ ਨਹੀਂ, ਧਾਰਾਂ ਟਾਈਮ ਰੱਖਣਾ ਪੈਂਦਾ ਬੰਦੇ ਨੂੰ ਘਰ ਨੂੰ।
ਹੂੰ
ਮਿੰਟ ਤੋਂ ਦਾ ਕੰਮ ਆ।
ਤਿੰਨ ਸੌ ਚ ਆ ਗਈ ਨਾਲੇ, ਤਿੰਨ ਸੌ ਚ ਆ ਗਈ ਆਨਲਾਈਨ,
ਹੈ ਹੈ
ਹੈਂ।
ਕਿੰਨੇ ਚ?
ਤਿੰਨ ਸੌ ਰੁਪਏ ਚ ਰੋਪੜ ਆ ਗਈ।
ਆਹੋ, ਉਹ ਠੀਕ ਹੈ।
ਹੂੰ,
ਤਿੰਨ ਸੌ ਰੁਪਏ ਤਾਂ ਚੱਲ ਕਿਰਾਏ 'ਚ ਆ ਗਈ ਤਿੰਨ ਸੌ 'ਚ, ਹੁਣ ਤਾਂ ਪੱਚੀ ਹਜ਼ਾਰ ਦੀ ਹੈ।
ਕਿਰਾਏ ਚ ਆ ਗਈ। ਜੇ ਜੇ ਗੱਡੀ ਗੁੱਡੀ ਲੈ, ਹਾਂ ਉਹ ਤਾਂ ਪੱਚੀ ਹਜ਼ਾਰ ਦੀ ਆ।
ਆਹੋ ਫਿਰ,
ਜੇ ਗੱਡੀ ਗੁੱਡੀ ਲੈ ਕੇ ਆਂਦੇ ਫਿਰ ਦੁੱਗਣਾ ਪੈਂਦਾ।
ਆਹੋ
ਉਹ ਚ ਗੇਰ ਦਾ ਦੁੱਧ ਹੈ ਉਹ ਚ
ਟ- ਡਰਮ ਚ
ਦੁੱਧ ਫਿਰ ਕਿ- ਕਿ- ਕਿਵੇਂ ਆਉਂਦਾ ਇਹ ਚ?
ਆ ਥਾਣਾ ਆ ਥਾਣਾ ਹੈ ਆ ਐ ਜਾ ਕੇ ਦੁੱਧ ਐ ਪੈਪ ਚ ਹੋ ਕੇ ਆਪਣੀ ਆ ਜਾਂਦਾ।
ਹਾਂ ਹਾਂ,
ਮੈਂ ਕਿਹਾ ਤੀਹ ਲੀਟਰ ਦੀ ਹੋਣੀ ਹੈ ਨਾ
ਅੱਛਾ, ਉੱਪਰ ਉੱਪਰ ਹੈਗਾ ਢੱਕਣੀ ਤੇ ਇਹ।
ਸਾੜ ਉੱਪਰ ਪ੍ਰੈਸ਼ਰ ਬਣਦਾ, ਪ੍ਰੈਸ਼ਰ ਵਾਲਾ।
ਆ? ਤੀਹ ਲੀਟਰ ਆਹ ਕਹਿੰਦੀ ਤੀਹ ਲੀਟਰ ਦੀ ਹੈ, ਪੱਚੀ ਦੀ।
ਹੂੰ, ਪੱਚੀ ਦੀ ਆ।
ਠੀਕ ਹੈ, ਸੌਦਾ ਲੂਟ ਹੈ, ਜਿੱਥੇ ਮਰਜ਼ੀ ਲੈ ਜਾ ਆਪਣੀ।
ਰੋਡ ਕੇ ਜਿੱਥੇ ਮਰਜ਼ੀ ਲੈ ਜਾਏ।
ਕਿੰਨੇ ਲੀਟਰ ਦੀ? ਤੀਹ ਦੀ?
ਪੱਚੀ।
ਤੀਹ ਲੀਟਰ ਦੀ ਕਰਨੀ ਆ।
ਪੱਚੀ ਪੱਚੀ ਕਾ ਬਥੇਰੀ ਆ ਪੱਚੀ। ਇਹੀ ਚੱਕ ਡੈਰੀ ਚ ਪਾਉਂਦਾ ਤੂੰ।
ਨਹੀਂ ਨਹੀਂ, ਇਹਨੂੰ ਉਹ ਨਹੀਂ ਨਾ ਹੈ ਟੱਕਣ।
ਲੋਕ ਮੈਂ ਜਦ ਲਿਆ, ਮੈਂ ਲੋਕ ਸੱਠ ਹਜ਼ਾਰ ਦੇ ਆਏ ਆ ਬੜੀ ਮਸ਼ੀਨ ਨਾਲ, ਫਿਰ ਉੱਪਰ ਹੋਰ ਖਰਚਾ ਪਿਆ ਲੱਖ ਲੱਖ ਕੰਪਲੀਟ ਹੋਣਾ
ਹਾਂ ਵਾਹ, ਫਿਰ ਤੇ ਪੈਪ ਪੂਪ ਕੰਧਾ ਪਿੱਛੇ ਸਭ ਕੁਝ ਲਾਉਣਾ ਪੈਂਦਾ, ਕੰਪਰੈਸ਼ਰ ਸਭ ਕੁਝ ਲਾਉਣਾ ਪੈਂਦਾ ਉਹਦਾ।
ਪੈ। ਹਾਂ ਹਾਂ,
ਉਹਦਾ ਸਿਸਟਮ ਹੋਰ ਆ ਫਿਰ, ਉਹਦਾ ਫਾਰਮ ਵਾਲਾ ਸਿਸਟਮ ਆ।
ਨਹੀਂ
ਬੜੇ ਕੰਮ ਹੋ ਗਏ ਨਾ।
ਇਹਦਾ ਤਾਂ ਪ੍ਰੈਸ਼ਰ ਇਹਦੇ ਪਰ ਹੀ ਆ, ਦੱਸਦੀ ਆ ਵੀ ਇੰਨਾ ਪ੍ਰੈਸ਼ਰ ਆ।
ਬਿਲਕੁਲ ਮਾੜਾ ਜਿਹਾ
ਉਹ ਫਿਰ ਉਹਦਾ ਬੜਾ ਕੰਮ ਹੋ ਗਿਆ, ਇਹ ਛੋਟਾ।
ਹੂੰ
ਬ- ਬੜੇ ਡਰਾਮਾ ਹਵਾ ਵਾਲੇ ਜਿਹੜੇ ਜਿਹੜੇ ਬੈਂਚ ਲਾਉਣੇ ਵਾਲਿਆਂ ਕੋਲ।
ਆਹੋ ਫਿਰ। ਹਾਂ ਹਾਂ, ਠੀਕ ਹੈ, ਵਧੀਆ। ਅੱਛਾ, ਪੰਡਾ ਪਈਆਂ ਨੇ ਚਾਰ ਦੀਆਂ।
ਹੂੰ ਹੁਣ ਕੰਮ ਆਉਂਗੀ ਜਕਣਾ ਮੀਂਹ ਪੈ ਗਿਆ, ਕੱਖ ਨਹੀਂ ਵੱਢ ਹੋਏ ਫਿਰ ਪਾ ਦੇਣੇ ਆ।
ਹਾਂ
ਮੀਂਹ ਮੂੰਹ ਬਾਤ ਰੱਖੀ ਹੈ ਭਾਈ ਮੁੰਡੇ ਨੇ,
ਹੂੰ
ਹੈ,
ਮੀਂਹ ਮੂੰਹ ਬਾਤ ਰੱਖੀ।
ਨਹੀਂ, ਅਚਾਰ ਜ਼ਰੂਰ ਚਾਹੀਦਾ।
ਉਹ ਫਿਰ ਜਦ ਬ- ਜਦ ਬਚ ਗਈ ਦੀ
ਚਾਹੀਦਾ ਹੈ।
ਕੱਖ ਕੱਖ ਨਾ ਵੱਢਣ ਹੋਣ।
ਨਾ, ਜਦ ਚਰੀ ਖਤਮ ਆ ਕੇ ਚੱਲ ਪਈ ਦੀ।
ਆਹੋ, ਇੱਕ ਟਾਈਮ ਪਾ ਦੇ ਆਪਣਾ, ਜੇ ਤੇ ਬੰਦੇ ਨੂੰ ਹਨੇਰਾ ਹਨੇਰਾ ਹੁੰਦਾ ਪਾ ਛੱਡਦੀ ਹੈ।
ਹੂੰ
ਅ- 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 ਅਸੀਂ ਜੇ ਫਾਰਮ ਕਰਿਆ ਨਾ, ਜਦ ਮੈਂ ਮੈਨੂੰ ਕਹਿੰਦਾ ਕਹਿੰਦਾ ਕੱਖਾਂ ਦਾ ਬੰਦੋਬਸਤ ਪਹਿਲਾਂ ਫੀਡ ਦਾ, ਕੱਖਾਂ ਦਾ, ਹੋਰ ਕੋਈ ਨਹੀਂ ਚੀਜ਼ ਦੀ।
ਹਾਂ। ਹੂੰ ਹਾਂ,
ਮੈਂ ਤਾਂ ਫੀਡ ਵੀ ਬਣਾ ਕੇ ਰੱਖੀ ਹੈ ਮਹੀਨੇ ਦੀ ਪਈ ਬਣਵਾ ਕੇ ਲਿਆਉਂਗੇ।
ਮੈਂ ਮਾਰਾ ਫੀਡ ਨਾ ਮੁੱਕੇ, ਕੱਖ ਨਾ ਮੁੱਕਣ ਬੰਦੇ ਦਾ।
ਵਧੀਆ ਵਧੀਆ, ਜਿਹੜਾ ਜਿਹੜਾ ਬੰਦਾ ਆਪ ਬਣਾਉਂਦਾ ਫਿਰ ਵਧੀਆ।
ਇਹ ਆਪਣਾ ਹੀ ਫੀਡ ਦਾ ਕਿਆ ਕਿਆ ਪਾਇਆ ਵਿੱਚ?
ਹਾਂ, ਆਪਣਾ ਵੀ ਸਰ ਨੂਨ ਨਾਨ ਸ਼ੀਰਾ ਸ਼ੂਰਾ, ਹਾਂ ਸਾਰਾ ਕੁਝ
ਮੱਕੀ ਮੱਕੀ ਸਾਰਾ ਕੁਝ ਆ ਵਿੱਚ ਇਹਦੇ। ਜਿਹੜੀ ਜਿਹੜੀ ਆਪ ਬਣਾਉਣੀ ਉਹ ਵਧੀਆ ਚੀਜ਼ ਹੈ।
ਮੈਂ ਮੈਂ ਪੀਡੀ ਪੀਡੀ ਵੀ ਐਫ ਦਾ ਮੈਂਬਰ ਹਾਂ, ਉਹਦਾ ਫਾਰਮੂਲਾ।
ਫਾਰਮੂਲਾ ਇਹ
ਅੱਛਾ,
ਹਾਂ ਹਾਂ, ਸਤਾਰਾਂ ਸੌ ਦਾ ਥੈਲਾ ਪਾਉਂਦਾ ਮੇਰਾ, ਇਹ ਇਹ ਕੋਈ ਨਹੀਂ ਪਾਉਂਦਾ ਹੋਰ।
ਠੀਕ ਹੈ। ਹੂੰ
ਮੈਂ- ਮੈਨੂੰ ਭਾਵਾਲੀਏ ਕਹਿੰਦੇ, ਉਹ ਫੈਕਟਰੀ ਵਾਲਾ ਕਹਿੰਦਾ ਸਪੈਸ਼ਲ ਮੰਗਾਉਣਾ ਪੈਂਦਾ।
ਇਹਦਾ ਆਏ ਆ,
ਮੈਂ ਕਿ ਦੋ ਦਿਨ ਪਹਿਲਾਂ ਕਹਿੰਦਾ।
ਇਹ ਠੀਕ ਆ, ਡੰਗਰ ਵੀ ਤੰਦਰੁਸਤ ਰਹਿੰਦੇ ਆ, ਦੁੱਧ ਵੀ ਪੂਰਾ ਦਾਰ।
ਨਾ ਨਾ, ਠੀਕ ਹੈ। ਹੂੰ, ਨਾਲੇ ਆਪਣੇ ਅੱਖਾਂ ਦੇ ਸਾਹਮਣੇ ਸਮਾਨ ਪਿਆ ਹੈ ਕਿ ਨਹੀਂ?
ਹੂੰ ਹੂੰ
ਹਾਂ,
ਠੀਕ ਹੈ, ਵਧੀਆ।
ਤੰਦਰੁਸਤ ਆ ਭਾਈ, ਗਿਆ
ਹੂੰ
ਕਹਿੰਦਾ ਕਹਿੰਦਾ ਲੋਕ ਨਹੀਂ ਪਾਉਂਦੇ ਕਿ ਮੈਂ ਤਾਂ ਸੁਣਨੀ ਸੁਣਨੀ ਨੂੰ ਵੀ ਪਾਉਂਦੇ ਮੇਰੇ।
ਤੰਦਰੁਸਤ।
ਹੂੰ ਤੇਰੇ ਤਾਂ ਕਹਿੰਦਾ ਬਹੁਤ ਜੰਮਿਆ ਪਿਆ
ਚਲੋ
ਹੂੰ
ਤੇ ਤੇਰਾ ਸਾਤੇ ਦਸ ਪੰਦਰਾਂ ਦਿਨ ਪਹਿਲਾਂ ਹੈ।
ਲਾ ਦੇ ਭਾਈ,
ਹੂੰ
ਐਂ ਤਾਂ ਕੁਝ ਨਹੀਂ ਹੁੰਦਾ ਯਾਰ, ਜੇ ਮੀਂਹ ਪੈ ਵੀ ਗਿਆ ਤਾਂ ਵੀ ਕੀ ਹੈ,
ਲਾ ਦੇ ਪਾਣੀ।
ਹਾਂ, ਉਹਦਾ ਕੋਈ ਚੱਕਰ ਨਹੀਂ, ਲਾ
ਪਾਣੀ ਲਾ ਦੇ ਤੂੰ, ਕਾਹਨੂੰ ਚੱਕਰਾਂ 'ਚ
ਪਾਣੀ ਲਾ ਦੇ, ਬੂਟਿਆਂ
ਦੇ।
ਪੈਂਦਾ ਯਾਰ।
ਨਾਲ ਰਹਿ ਗਏ,
ਇਹ ਕਿਹੜੇ ਕਣਕਾਂ ਵੀ ਦਬ ਜੂਗਾ, ਹੈ ਕਿ ਨਹੀਂ?
ਆਹੋ, ਕੱਲ ਨੂੰ ਨਾ ਲੈਣਾ, ਦੋ ਲੈਣਾ ਲੈਣੀ, ਉਹ ਲਾ ਦੇਣੀ ਉਹਨਾਂ ਨੇ ਕੱਲ ਵਿੱਚ ਪਾਉਣੀ ਆ ਬਸ।
ਬਸ ਵੀ ਛੱਡ ਦੇ ਪਾਣੀ ਲਾਏ ਦੇ।
ਛੱਡ ਦੇ ਪਾਣੀ, ਤੈਨੂੰ
ਸਿਆੜ ਤੇ ਕੱਢੇ ਹੋਏ ਆ।
ਹੋਰ ਕੀ, ਇਹ ਕਿਹੜੇ ਕਣਕ ਹੈ ਥਲੀ ਵੀ
ਪਤਾ ਨਹੀਂ ਹੈਗਾ।
ਆਹੋ,
ਦਬ ਜੂਗੀ ਭਾਈ ਪਾਣੀ ਦੇ, ਇਹ ਤਾਂ ਗੰਨਾ ਹੈ।
ਹਾਂ,
ਠੀਕ ਨਹੀਂ ਗੱਲ?
ਜਗਤਪੁਰੀ ਆਇਆ ਅੱਜ ਮੇਰੇ ਕੋਲ, ਕਹਿੰਦਾ ਵੀ ਬਾਬੇ ਬੂਟੇ, ਮੈਂ ਕਿਹਾ ਤੇਰੇ ਤੇ ਲਏ ਆ, ਅੱਸੀ ਫੁੱਟ ਲੰਬੇ ਆ ਤੀਹ ਸਾਲ ਵਿੱਚ।
ਹੂੰ ਹੂੰ ਹਾਂ
ਕਹਿੰਦਾ ਇਹ, ਕਹਿੰਦਾ ਦੇਖੀ ਤੂੰ ਕਿੰਨੇ ਪੈਸੇ ਬਣਾਉਣੇ ਆ। ਮੈਂ ਮੈਂ ਪ- ਪੱਟੇ ਆ ਛੇ ਬੂਟੇ, ਇੱਕ ਚਾਰ, ਦਸ ਬੂਟੇ ਸਾਢੇ ਛੱਤੀ ਹਜ਼ਾਰ ਦੇ।
ਹਾਂ ਹੂੰ ਹੂੰ ਠੀਕ ਹੈ।
ਇੱਕ ਪਾਲ ਪੜਦੀ ਸੜਕ ਲੱਗਦੀ ਪਹਿਲਾਂ ਲਾਏ ਦੇ ਚੌਥੀ ਸਾਲ
ਹੂੰ
ਕਿਆ ਹੈ?
ਹਾਂ,
ਛੱਤੀ ਹਜ਼ਾਰ ਦੇ ਹੋਣੇ ਆ।
ਲੋ ਭਾਈ, ਮੁੰਡੇ ਦਾ ਤੁਹਾਨੂੰ ਫਾਰਮ ਦਿਖਾਤਾ ਅੱਜ ਬਈ, ਕੁਰਸੀ ਕਰਸੀ ਵੀ ਲਾਈ ਹੋਈ ਬਹਿਣ ਬੂਣ ਮੁੰਡਿਆਂ ਨੇ, ਤੇ ਟੋਕਾ
ਵਧੀਆ। ਪਾਣੀ ਦਾ ਲਵਾ ਲਾ ਦੇ। ਅੱਗੇ ਆ ਮਸ਼ੀਨ ਆ, ਮਸ਼ੀਨ ਦੇ ਲੈਣਾ ਅੱਜ।
ਟੋਕੇ ਵਾਲੀ ਮਸ਼ੀਨ ਆ ਭਾਈ।
ਆਹ ਮਸ਼ੀਨ ਲਿਆਂਦੀ ਨੇ।
ਆਹ ਹਾਏ ਮਾਰਦੀ ਟੋਕਾ ਉੱਥੇ ਉਰੇ ਮਾਰਦੀ ਭਗਾ ਕੇ।
ਹਾਂ ਹਾਂ
ਗੀੜੇ ਬਹੁਤ ਐ।
ਜਿਹੜੇ ਜ਼ਿਆਦਾ ਹੈ ਬਹੁਤ
ਇਹਦਾ
ਦੇਖ ਲਾ।
ਸੁਣਦੀ ਸਾਡੇ ਇੱਥੇ ਹੈ।
ਰੁਗਰਾ ਖੁੜਨਾ ਹੀ ਖੜਨਾ ਹੀ ਦਿੰਦੀ। ਹੂੰ।
ਚੱਲ ਦਿਖਾ ਵੀ, ਸੈਂਪਲ ਚੈੱਕ ਕਰ ਲਈ। ਤੇਜ਼ ਆ ਤੇਜ਼।
ਇਹ ਪੱਖੇ ਆ ਇਹਦੇ ਚ, ਉਹ ਮਾਰ ਦਿੰਦਾ ਜੀ। ਉਹ ਗਿਆ
ਬੜਾ ਬੇੜਾ ਕੰਮ ਆ, ਬੜਾ ਬੇੜਾ ਕੰਮ ਆ, ਮਾਰ ਦੀ ਨਾ ਰੁੱਗ ਫਾਦ ਹੋਣਾ ਹੀ ਜੇ, ਰੁੱਗ ਵੀ ਫਾਦ ਹੋਣਾ ਹੀ ਜੇ।
ਹੈ ਨਹੀਂ ਨਹੀਂ ਮੋਟਰ ਥੱਲੇ ਲੱਗੀ ਵੀ ਆ, ਜਿੱਥੇ ਟੋਕਾ ਕਰੇ ਕਰਦਾ ਦੂਏ ਮੋਟਰ ਉੱਥੇ ਮੋਟਰ ਲੱਗੀ ਵੀ ਸੀ।
ਬਸ ਠੀਕ ਆ।
ਐ ਥਾਂ ਦੀ ਲੋੜ ਨਹੀਂ ਯਾਰ, ਟੋਕਾ ਥਾਂ ਦੀ ਲੋੜ ਥੋੜਾ ਆ ਮਾਰ ਦੇ ਆਪਣਾ
ਉਧਰ ਨੂੰ ਠੀਕ ਆ। ਆ ਜਾ ਜੀ, ਮੁੜਾ ਜੋ ਤੇਰਾ ਇਹਦੇ ਬੈਗ ਮੋੜੋ ਤਾਂ ਮਾਰਦੀ ਫੇਰ ਤੂੰ
ਡੰਡਾ ਵੇਖ ਲੈ ਕਿਹਨੇ ਭਾਰਿਆ ਪਾ ਜਿਹੜੀ ਲੇਬਰ ਰੱਖੀ ਵੀ ਆ। ਨੱਠ ਗਈ।
ਲੈਟ ਭੱਜ ਗਈ।
ਲੈੜੇ ਭੱਜ ਗਈ।
ਚੱਲ ਬਾਈ,
ਛੁੱਟੀ ਛੁੱਟੀ ਛੁੱਟੀ।
ਭਰੀ ਦੇਖ ਲੈ ਕਿੰਨੀ ਪਾਈ ਵੀ ਆ। ਆ ਭਰੀ ਦੇਖ ਲੈ ਪਾਈ ਵੀ ਆ।
ਤੂੰ ਠੋਕੇ ਲੈ ਕਰ ਇੱਕ ਦਿਨ ਕਿਹੜਾ ਮਾਰਨਾ ਹੁੰਦਾ ਲੈ।
ਆ ਲੈ ਆ ਭਰੀ ਦੇ। ਜਿਹੜੀ ਲੇਬਰ ਹੈ ਤਾਂ ਉਹਦੀ ਦਾ ਇਹਦਾ ਕਸੂਰ ਨਹੀਂ, ਲੇਬਰ ਦਾ ਕਸੂਰ ਹੈ।
ਆ ਹੁਣ ਤੂੰ ਆਹ ਮੰਨ ਲਾ ਟਰੈਕਟਰ ਤੇ ਕਿਹੜਾ ਮਾਰਦਾ, ਪੂਰੀ ਠੋਕੇ ਲੈ ਕਰ ਟਰਾਲੀ।
ਹਾਂ, ਦੋ ਦਿਨ ਤੇ ਰੱਖ ਲਿਆ ਕਰ।
ਹੂੰ।
ਹਾਂ, ਦੋ ਦੇ ਵਿੱਚ ਜਿੰਨੀ ਲਿਆਉਂਦੇ ਆ, ਇੱਕ ਦਿਨ ਪਟਾ, ਦੋ ਦਿਨ ਕਾਢਾ ਬਣਾਉਣਾ ਆ ਤਾਂ ਰੋਜ਼ ਦਾ ਕਿਹੜਾ ਤਾਂ ਫਿਰ ਔਖਾ।
ਇਹਨੇ ਤੇ ਹੁਣ ਹੋਰ ਕਿਆ। ਹਾਂ, ਹੋਰ ਟਰੈਕਟਰ ਦਾ ਤੇਲ ਦਾ ਔਖਾ ਕੰਮ।
ਤਿੰਨ ਰੰਗ ਨਹੀਂ ਲੱਭਣੇ ਹੁਸਨ ਜਵਾਨੀ।
ਹਾਂ।
ਆ ਭਾਈ ਟਰਾਲਾ ਖੜਾ ਮੁੰਡੇ ਦਾ, ਆ ਟਰੈਕਟਰ ਦਾ ਜਿੰਦਾ ਵੀ ਖੜਾ।
ਉਹ ਮਸ਼ੀਨ, ਉਹ ਟਰਾਲੀ ਨੂੰ ਸਟੈਂਡ ਲਾਉਣਾ, ਮੈਂ ਮੈਂ ਪਿੰਨ ਲਿਆਉਂਗਾ।
ਵੀ ਹੋਰ ਆਈਟਮ ਨਵੀਂ ਦਿਖਾਉਣੀ ਹੋਵੇ ਭਾਈ ਤਾਂ ਬਾਈ ਦੀਆਂ।
ਉਹ ਨਹੀਂ ਹੈ ਆਪਣੇ।
ਆਹ ਮਸ਼ੀਨ ਠੀਕ ਕਿੰਨੇ ਦੀ ਮਸ਼ੀਨ ਆਈ ਦੀ ਆ ਜਿਹੜੀ ਟੋਕੇ ਵਾਲੀ ਹੈ?
ਤੀਹ ਦੀ।
ਤੀਹ ਹਜ਼ਾਰ ਦੀ। ਇਹ ਦੂਜੀ ਮਸ਼ੀਨ ਆ, ਵਧੀਆ ਮਸ਼ੀਨ ਹੈ।
ਹੂੰ।
ਦੂਈਆਂ ਮਸ਼ੀਨਾਂ ਦਾ ਸਾਡੇ ਵਾਲੀ ਮਸ਼ੀਨ ਦਾ ਉਹੀ
ਮੋਟਰ ਵੀ ਮਹਿੰਗੀ ਲੱਗੀ ਹੋਈ ਹੈ।
ਗਿਆਰਾਂ ਹਜ਼ਾਰ ਦੀ ਤਾਂ ਮੋਟਰ ਹੀ ਲੱਗੀ ਆ।
ਬਹੁਤ ਰੁ- ਰੁ- ਰੁਕਦੀ।
ਮੋਟਰ ਮਹਿੰਗੀ, ਮਹਿੰਗੀ ਲੱਗੀ ਵੀ ਇਹਦੇ ਪਰ।
ਗਿਆਰਾਂ ਹਜ਼ਾਰ ਦੀ ਤਾਂ ਮੋਟਰ ਆ।
ਮੈਂ ਮੋਟਰ ਮਹਿੰਗੀ ਲੱਗੀ ਵੀ ਇਹਦੇ ਪਰ।
ਮੋਟਰ ਮਹਿੰਗੀ ਲੱਗੀ ਹੋਈ ਆ। ਮ- ਜੇ ਜੇ ਜੇ
ਹਾਂ, ਖਿੱਚਣਾ ਤਾਂ ਮੋਟਰ ਨੇ ਆ।
ਹੂੰ ਹੂੰ
ਜੇ ਓਵਰਲੋਡ ਹੁੰਦੀ, ਮੋਟਰ ਬੰਦ ਹੋ ਜਾਣੀ,
ਹਾਂ, ਜਗਣਾ ਉਹ ਲਾਈਟ ਜਗਣਾ ਵੱਢ ਘੱਟ ਆਉਂਦੀ ਆ, ਚੱਲਣੀ ਨੀ ਹੈਗੀ ਉਹ।
ਹਾਂ ਹਾਂ, ਅੱਛਾ, ਨਾ ਨਾ ਠੀਕ ਹੈ।
ਮੋਟਰ ਚੱਲਣੀ।
ਸਾਢੇ ਤਿੰਨ ਸੌ ਰੁਪਏ ਮੈਂ ਆਪਣੇ ਕਿੰਨੀ ਹੁੰਦੀ ਪਤਾ ਹੀ ਛੁੱਟੀ ਹੁੰਦੀ ਹੋਣੀ ਆ, ਛੱਡ।
ਹੂੰ ਉਹ ਜਿਹੜੀ ਮੇਰੀ ਤੈਨੂੰ ਦੱਸਦਾ, ਜਿਹੜੀ ਕੰਪਨੀ ਦੀ ਮੋਟਰ, ਕੰਪਨੀ ਦੇਸੀ ਦਾ ਹੁਣ ਰੇਕ ਬੰਦ ਆ ਸਾਰੀ।
ਬੰਦੇ ਵੀ ਕਰੀਏ,
ਇਹ ਕੰਪਨੀ ਕਰਦੇ ਆ
ਬੰਦੇ ਵੀ ਕਰਕੇ।
ਤੇ ਨਾ ਉਹ
<laughs>
ਜੇ ਮੈਂ ਨਵੇਂ ਪਾਉਣਾ।
ਪਾਈਆਂ ਭਰੀਆਂ ਉਨੀਆਂ ਕੇ ਬੰਦ ਆ, ਜਿੰਨਾ ਕੁ ਰੁਕ ਲੱਗਦਾ ਜਿਹਦੇ ਅੰਦਰ।
ਹੂੰ
ਮੈਂ ਮੈਂ ਕਹਿੰਦਾ ਬੇ- ਬੇਦਾਗ ਟਾਇਰ ਆ, ਟੂਬ ਨੂੰ ਖੁੱਲਿਆ ਨਹੀਂ ਕਦੇ।
ਹੂੰ ਹੂੰ ਹੂੰ
ਹੂੰ
ਮੈਂ ਕਹਿੰਦਾ ਗੰਨਾ ਹੀ ਢਵਾ ਢਵਾ ਦੇਣਾ ਇਹਨੇ।
ਲੈ ਪੂਰੇ ਤਾਂ ਗੁੱਡੀ ਖੜੀ ਹਲੇ।
ਹਾਂ
ਟਾਇਰ ਤਾਂ ਪੂਰੇ ਖੜੇ ਆ।
ਪੂਰੇ ਖੜੇ ਆ ਜਾਂ?
ਹਾਂ, ਬੇਦਾਗ ਆ।
ਹੂੰ
ਉਹ ਬਿਜਲੀ ਦੌੜ ਗਈ।
ਨਾ ਨਾ ਛੱਡਤਾ ਉਹਨੇ।
ਨਾ ਨਾ, ਬਸ ਆ ਕੇ ਟੁਕੂਗਾ ਸਵੇਰ ਵਾਲੇ। ਬਸ ਥੱਕ ਗਿਆ, ਟੋਕਾ ਬਹੁਤ ਕਰਤਾ ਉਹਨੇ। ਥੱਕ ਜਾਂਦਾ ਬੰਦਾ, ਉਹ ਥੱਕ ਜਾਂਦਾ ਬੰਦਾ।
ਜਿਹੜਾ ਆ ਕੇ ਟੁੱਟੂਗਾ।
ਅਕਲ ਬਦਾਮ ਖਾਣ ਨਾਲ ਨਹੀਂ ਆਉਂਦੀ,
ਉਹ ਠੀਕ ਆ।
ਤ ਤੱਕ ਕੇ ਖਾਣ ਨਾਲ ਆਉਂਦੀ ਹੈ, ਤ ਤੱਕ ਕੇ। ਦੇਖੋ ਜੀ ਦੇਖੋ, ਅਕਲ ਬਦਾਮ ਖਾਣ ਨਾਲ ਨਹੀਂ ਆਉਂਦੀ, ਧਮਕੇ ਖਾਣ ਨਾਲ ਆਉਂਦੀ ਹੈ।
ਯਾਰ ਰਬੜ ਤਾਂ ਮੈਨੂੰ ਐਂ ਦਾ ਵੀ ਰਬੜ ਖੈਦੀ ਆ।
ਵੱਲੋਂ ਲ ਲਾ ਪ੍ਰੀਤ ਮਹਾਲ ਇਹ ਮੁੰਡੇ ਦੇ ਬੋਲ ਆਈ ਹੈ।
ਉੱਥੇ ਬੁਰਲੀਆਂ ਮਾਰਦਾ, ਪ੍ਰੈਸ਼ਰ ਲੀਕ ਆ ਜਾਂ ਕੁਛ ਵੀ ਹੈ, ਪ੍ਰੈਸ਼ਰ ਲੀਕ ਆ ਉਹਦਾ।
ਹਾਂ ਹਾਂ,
ਬੁਰਲੀ ਰਬੜਾਂ ਪੈਣੀਆਂ ਉਹਦੀਆਂ, ਕੁਛ ਨਹੀਂ ਹੋਣਾ ਹੈਗਾ।
ਉਹ ਪਾ ਦੇਣਾ, ਪਾ ਦੇਣਾ।
ਜਾਂ ਕੱਟਦਾ ਨਾ ਉੱਥੇ ਤੇ ਬੁਰਲੀ ਮਾਰਦਾ ਹੱਬ ਉਹਦੀ ਤੇਲ ਦੀ,
ਹੂੰ, ਪਾ ਦੇਣਾ।
ਤਾਂ ਹੀ ਆਵਾਜ਼ ਕਰਦਾ ਉਹ।
ਹੂੰ,
ਲੀਕ ਆ ਪ੍ਰੈਸ਼ਰ ਸਮਝ, ਪ੍ਰੈਸ਼ਰ ਲੀਕ ਆ।
ਆਹੋ, ਹਵਾ ਨਿਕਲਦੀ ਹੈ।
ਹੂੰ ਇੱਥੇ ਨਿਕਲਦੀ ਉਰੇ ਆ ਜੜ ਚ ਤੇ ਇੱਥੇ ਆ ਮੁੰਡਾ ਮਾੜਾ ਮੋਟਾ ਜਿਹਾ ਮੋਟਿਆ ਬੋਕੀ ਹੁੰਦੀ ਇਹਦੇ
ਚਲੋ ਚੱਲੀਏ ਜੀ।
ਆਹੋ, ਉਹ
ਮੈਂ ਹੋਰ ਕੰਮ ਦਾ।
ਦਿਓ ਭਾਈ ਆਪਣੇ ਕਮੈਂਟ, ਦੱਸਿਓ ਵੀ ਤੁਹਾਨੂੰ ਕਿਵੇਂ ਲੱਗਿਆ ਫਾਰਮ
ਪਾ ਦੇਣਾ ਉਹਨੇ। ਬੰਦਾ ਵਿਚਾਰਾ ਝਿੱਲੀਆਂ ਵਾਲਾ ਮੁੰਡਾ ਉਹ ਘਰੇ ਹੀ ਪਾ ਜਾਂਦਾ।
ਲਵਪ੍ਰੀਤ ਸਿੰਘ ਦਾ ਫਾਰਮ।
ਨਾ ਨਾ ਠੀਕ ਹੈ।